ਬਾਈ ਧੰਮਾ ਮੋਟਰਸਾਈਕਲ ਲੈਣ ਲੱਗਾ, ਜਿਹੜਾ ਸ਼ੀਰੇ ਬਾਈ ਕੋਲ ਲੱਗਿਆ ਉਹਦਾ ਜਾਨ ਮਾਲਕ ਚਮਕੌਰ ਸਾਹਿਬ ਏਜੰਸੀ ਹੈ। ਅੱਜ ਅੱਧੇ ਦਿਨ ਤੇ ਆ ਕੇ ਤੇ ਕੰਮ ਨਿਬੇੜ ਕੇ ਸੀ। ਧੰਮਾ ਹੁਣ ਕਰਨ ਲੱਗਾ ਸ਼ੁਰੂ ਕੰਮ। ਮੈਂ ਕਿਹਾ ਮਨ ਬਣਾ ਲਾ ਬਾਈ ਧੰਮੇ, ਠੀਕ ਨੀ? ਮਨ ਬਣ ਗਿਆ, ਪਾਰਟੀ ਹੋਊਗੀ ਤੇਰੇ ਕਹਿੰਦਾ ਅੱਜ। ਬਾਈ ਕਹਿੰਦਾ 85 ਦੀ ਐਵਰੇਜ ਆ, ਨਾਲੇ ਸਸਤਾ ਪਾਊਂਗਾ। ਬਾਈ ਲੋਨ ਕਿਸ਼ਤ ਕਰਕੇ ਕਿੰਨੇ ਦਾ ਪੈ ਜੂਗਾ? ਕਿੰਨੇ ਸਾਲ ਤੱਕ ਕਿਸ਼ਤ ਕਰਾਉਣਾ? ਫਿਰ ਕਿੰਨੇ ਦਾ ਹੋ ਜੂ ਬਾਈ?
ਤਿੰਨ ਦਾ ਕਰਾਣੀ ਕਿ ਛੋਟੀ ਬਣੀ ਹੈ, ਨਾ ਭਰ ਹੋ ਜਾਂਦੀ ਹੈ।
2000 ਰੁਪਏ ਕਿਸ਼ਤ ਹੋਈ ਜਾਵੇ ਤਾਂ ਮੈਂ 2000 ਠੀਕ ਆ, 2000, 2500।
3000 ਦੇ ਦੂੰਗਾ ਨਾ।
ਨਹੀਂ, ਸਕੂਟਰੀ ਲੈ ਲਾ, ਕਾਂਟੀਆਂ ਕੁੰਡੀਆਂ ਸਿੱਧੀਆਂ ਵਿੱਚ। ਹੈਂ? ਤੇਲ ਦੀ ਐਵਰੇਜ।
ਲੈ, 3 ਸਾਲ ਤੱਕ ਕਰਾਉਂਗੇ ਲੋਨ, 2800 ਰੁਪਏ ਕਿਸ਼ਤ ਬਣਨੀ। ਜੇ ਕਿਸ਼ਤ ਹੋਰ ਛੋਟੀ ਕਰੇ ਫਿਰ ਲੋਨ ਬੜਾ ਕਰਨਾ ਪੈਣਾ, ਉਹ ਵਿਆਜ ਵੀ ਪੈ ਜਾਣਾ।
ਠੀਕ ਆ, 3000 ਤਾਂ ਕੁਛ ਨਹੀਂ, ਤਿੰਨ ਦਿਹਾੜੀ ਦੀ ਕਿਸ਼ਤ ਆ ਤੇਰੀ।
2800 ਰੁਪਏ ਕਿਸ਼ਤ ਹੈ।
ਕਿੰਨਾ ਬਣਦਾ? 3000 ਦੇ ਠੀਕ ਹੁੰਦਾ ਵਾ।
ਕਿੰਨਾ ਬਣਦਾ ਜੀ? ਇਹ ਵਿਆਜ ਵੀ ਭਰ।
ਇਹ ਬਣ ਗਿਆ ਤੁਹਾਡਾ ਜੀ 1,01,000।
1,01,000। 25,000 ਵਿਆਜ ਲੱਗਾ। 3 ਸਾਲ ਦਾ 25,000 ਠੀਕ ਹੈ।
ਮੈਂ ਹੁਣ ਤਾਂ
ਕਰ ਲੈ ਫਾਈਲ ਫੂਲ ਤਿਆਰ।
ਫਾਈਲ ਤਿਆਰ ਕਰ ਲਓ ਬਾਈ, ਹੁਣ ਤਾਂ ਪੱਕੀ ਹਾਂ ਇਹਦੀ ਤਾਂ।
ਆਧਾਰ ਕਾਰਡ, ਪੈਨ ਕਾਰਡ ਦੇ ਦਿਓ, ਲੈ ਕੇ ਆਏ ਆਧਾਰ ਕਾਰਡ, ਪੈਨ ਕਾਰਡ ਆਪਣਾ?
ਉਹਦਾ ਆਧਾਰ ਕਾਰਡ ਲੈ ਕੇ ਆਇਆ, ਪੈਨ ਕਾਰਡ।
ਪੈਨ ਕਾਰਡ ਨਿਕਾਲ ਲਓ ਇਸਕਾ। ਪੈਨ ਕਾਰਡ ਨਿਕਲ ਜੂਗਾ ਤਾਂ? ਪੈਨ ਕਾਰਡ ਬਣਵਾਇਆ ਹੋਇਆ ਵੈਸੇ?
ਉਹਦਾ ਬਣਿਆ ਹੋਇਆ।
ਘਰਾਂ ਇਹਦੀ ਮੰਮੀ ਹੈ ਨਹੀਂ, ਘਰ ਦੇ ਤੇ ਹੈ ਨਹੀਂ, ਘਰਾਂ ਨਹੀਂ ਹੈਗੇ ਤੇ ਘਰ ਦੇ ਤੇ।
ਫੋਟੋ ਮੰਗਾ ਲਾ।
ਆਧਾਰ ਕਾਰਡ ਲੀਡ ਪੈ ਜੂਗੀ, ਖਾਲੀ ਆਧਾਰ ਕਾਰਡ।
ਮੈਨੂੰ ਆਧਾਰ ਕਾਰਡ ਫੋਟੋ ਮੰਗਾ ਲੈ।
ਐਂ ਕਰੋ, ਫੋਟੋ ਮੰਗਾ ਲਓ, WhatsApp ਤੇ ਸੈਂਡ ਕਰ ਦੂੰਗਾ, ਘਰ ਤੋਂ ਹੀ ਹੈ।
ਜੇ ਘਰ ਤੋਂ ਫੋਟੋ ਮੰਗਾ ਲਾ। ਉਹ ਪੈਨ ਕਾਰਡ ਨੰਬਰ ਚਾਹੀਦਾ, ਫੋਟੋ ਚਾਹੀਦੀ?
ਨਹੀਂ, ਫੋਟੋ ਮੰਗਾ ਲਓ।
ਆਪਣਾ ਕਿਹੜਾ?
ਤਿੰਨ ਤਿੰਨ ਮਾਡਲ ਆਉਂਦੇ
ਤਾਂ ਮੈਂ ਆਪਾਂ ਨੇ ਤਾਂ ਐਵਰੇਜ ਨੂੰ ਲੈਣਾ ਕਿ ਨਹੀਂ ਕਹਿੰਦੇ?
ਹੂੰ।
ਆਪਾਂ ਨੇ ਤਾਂ ਮੈਂ ਐਵਰੇਜ ਨੂੰ ਲੈਣਾ।
ਉਹ ਐਵਰੇਜ ਲੋਟ ਆਉਣੀ ਆ।
ਹੋਰ ਕੀ।
ਹਾਂ, 5 ਕਿਲੋ ਇੱਥੇ ਦਾ ਬੰਦੇ ਲੈਣਾ ਨਾ। ਇਹ ਆਪਣਾ ਸੈਂਸਰ ਵਾਲਾ, ਸੈਂਸਰ ਵਾਲਾ।
ਸੈਂਸਰ 'ਚ ਕੁਛ ਨਹੀਂ ਹੈ, ਕੋਈ ਸੈਂਸਰ।
ਮੈਂ ਕਹਿੰਦਾ ਸੈਂਸਰ ਵਾਲੇ ਆਉਣਾ
ਉਹ ਲੋਟ ਆ ਬਿਨਾਂ ਸੈਂਸਰ ਦੇ।
ਉਹ ਦੂਏ ਸੈਂਸਰ ਹੁੰਦੇ ਜੀ, ਜਿਵੇਂ ਮੰਨ ਲਓ ਹੈਰੋ ਦੀ ਦਿੱਕਤ ਹੈਗੀ, ਟੈਂਕੀ 2 ਲੀਟਰ ਦੇ ਤੱਕ ਰੱਖਣਾ ਪੈਂਦਾ ਆਪਾਂ 2.5 ਲੀਟਰ, ਕੋਈ ਦਿੱਕਤ ਨਹੀਂ ਹੈਗੀ ਜੀ।
ਇਹਨੂੰ ਪੰਪ ਲੱਗਿਆ ਵਾ ਟੈਂਕੀ ਨੂੰ।
ਹੁਣ ਤਾਂ ਸਾਰੇ ਮੋਟਰਸਾਈਕਲ ਪੰਪ ਹੀ ਹੈ ਜੀ, ਹੁਣ ਤਾਂ ਕਾਰਬੋਰੇਟਰ ਆਣੇ ਬੰਦ ਹੋ ਗਏ, ਪਰ ਜਿਵੇਂ ਬਾਕੀ ਮੋਟਰ ਦਿੱਕਤ ਨਹੀਂ, 2.5 ਲੀਟਰ ਦੇ ਰੱਖਣਾ ਪੈਣਾ ਟੈਂਕੀ 'ਚ ਆਪਾਂ ਨੂੰ, ਇਹਦੇ 'ਚ ਕੋਈ ਦਿੱਕਤ ਨਹੀਂ ਹੈ, ਭਾਵੇਂ 20 ਰੁਪਏ ਤੇਲ ਪਾ ਕੇ ਚਲਾ ਲਓ ਤਾਂ ਵੀ ਚੱਲੂਗਾ, ਕੋਈ ਚੱਕਰ ਨਹੀਂ।
ਇਹ ਹੁਣ ਇਹਨੂੰ ਪੰਪ ਲੱਗਿਆ, ਨਾਲੇ ਕਹਿੰਦੇ ਪੰਪ ਖਰਾਬ ਹੋ ਜਾਂਦਾ ਵੀ ਆਪਣਾ ਵੀ ਸੈਂਸਰ।
ਪੰਪ ਲੱਗਿਆ ਜੀ। ਨਹੀਂ ਨਹੀਂ ਨਹੀਂ, ਸਾਡੇ ਜਿਹੜੀ ਬਾਕੀ ਕੰਪਨੀਆਂ ਜੀ, ਉਹਨਾਂ 'ਚ ਦਿੱਕਤ ਕੀ ਆ ਰਹੀ ਹੈ ਕਿ ਜਿਹੜੇ ਪੰਪ ਹੁੰਦੇ ਆ, ਉਹ ਪੰਪ ਬਦਲ ਹੁੰਦੇ, ਪੰਪ ਖਰਾਬ ਹੋ ਜਾਵੇ।
ਹੂੰ।
ਸਾਡੇ 'ਚ ਕੀ ਹੁੰਦਾ, ਪੰਪ ਦੇ ਉੱਤੇ ਫਿਲਟਰ ਪੈਂਦਾ 300 ਰੁਪਏ ਦਾ, ਪਹਿਲੇ ਫਿਲਟਰ ਬਦਲ ਹੁੰਦਾ ਹੁੰਦਾ, ਪੰਪ ਬਦਲਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਜੀ।
ਅੱਛਾ। ਅੱਛਾ।
ਠੀਕ ਹੈ, ਅਤੇ ਦੂਜੀ ਗੱਲ ਇਹ ਕਿ ਜਿਵੇਂ ਮੰਨ ਲਓ ਬਾਕੀ ਹੀਰੋ ਦੇ ਉਹਦੇ ਮੋਟਰਸਾਈਕਲ ਆਉਂਦੇ ਆ, ਉਹਨਾਂ ਵਿੱਚ ਆਪਾਂ ਨੂੰ ਟੈਂਕੀ 'ਤੇ ਰੱਖਣਾ ਪੈਂਦਾ 2-2.5 ਲੀਟਰ, ਇਹਦੇ 'ਚ ਭਾਵੇਂ 200 ml ਤੇਲ ਪਾ ਕੇ ਚਲਾ ਲਓ, ਕੋਈ ਚੱਕਰ ਹੀ ਨਹੀਂ ਹੈਗਾ ਆਪਣੇ
ਹੂੰ ਹੂੰ। ਹਾਂਜੀ ਹਾਂਜੀ।
ਉਹਦਾ ਦਾ ਪੰਗਾ ਏ।
ਇਹ ਜਿਹੜਾ ਤੁਸੀਂ ਕਹਿ ਸਕਦੇ ਦਿੱਕਤ ਕਹਿ ਰਹੇ ਤੁਸੀਂ, ਉਹ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਦੇਖੀ ਹੋ ਮਾਰਕੀਟ 'ਚ ਜ਼ਿਆਦਾ ਐਕਟਿਵਾ
ਬਸ ਇਹੀ ਪ੍ਰੋਬਲਮ ਆ। ਮੈਂ ਅੱਛਾ ਅੱਜ ਜਾ ਕੇ ਰੋਤਾ ਪੈਂਦਾ ਵਾ ਚੱਕ
ਕੋਈ ਵੀ ਦਿੱਕਤ ਆ ਜਾਵੇ, ਪੰਪ 'ਚ ਦਿੱਕਤ ਆ ਜਾਵੇ ਜਾਂ ਕੋਈ ਸੈਂਸਰ 'ਚ ਦਿੱਕਤ ਆ ਜਾਵੇ, ਇੱਕ ਬੈਟਰੀ ਨੂੰ ਛੱਡ ਕੇ ਕੋਈ ਵੀ ਦਿੱਕਤ ਆ ਜਾਵੇ, 5 ਸਾਲ ਤੱਕ ਕੰਪਨੀ ਦੀ ਵਾਰੰਟੀ ਹੋਊਗੀ।
ਅੱਛਾ। ਅੱਛਾ, 5 ਸਾਲ ਦੀ।
ਹਾਂ, ਬਸ ਇੱਕ ਸਰਵਿਸ ਟਾਈਮ ਨਾਲ ਕਰਾਉਣੀ ਪੈਣੀ, ਸਰਵਿਸ ਜੇ ਟਾਈਮ ਨਾਲ ਹੋਏਗੀ, ਜੇ ਕੋਈ ਖਰਾਬ ਵੀ ਹੋ ਜਾਵੇ ਤਾਂ ਕੰਪਨੀ ਬਦਲ ਕੇ ਦਊਗੀ ਤੁਹਾਨੂੰ, ਕੋਈ ਚੱਕਰ ਹੀ ਨਹੀਂ ਉਹਦੇ ਵਿੱਚ।
ਨੌ ਦਾ ਦਾ 2025 ਸੌ ਦਾ ਚਲਾਈ ਹੋਈ।
5 ਸਾਲ ਬਥੇਰੇ ਹੋ ਜਾਂਦੇ ਜੀ।
ਹਾਂ ਜੀ, ਹਾਂਜੀ।
ਜਿਹੜੀ ਚੀਜ਼ਾਂ ਖਰਾਬ ਖਰਾਬ ਹੋਣ ਤਾਂ ਉਹ ਸਾਲ ਸਾਲ ਹੋ ਜਾਂਦੀਆਂ, ਉਹਨਾਂ ਮਹੀਨੇ ਬਾਅਦ ਹੋ ਜਾਂਦੀਆਂ।
ਉਹ ਹੋਣਾ ਹੀ ਹੋਣਾ ਜੀ। ਹਾਂ।
ਜਿਹੜਾ ਤਾਂ ਜ਼ਿਆਦਾ ਇੱਕ ਭੂਆ ਘੱਟ ਪਈ ਮੈਂ ਸ਼ਾਮ ਨੂੰ ਇੱਕ
ਆਹੀ ਹੋਣਾ, ਇਹੀ ਘਟਾਉਣਾ, ਇਹੀ ਘਟਾਉਣਾ ਪੈਣਾ ਹੁਣ ਹੋਰ ਕਿਆ ਕਰਨਾ।
ਨਾ ਪੂਰਾ ਚੱਲੂਗਾ ਹੀ ਕਾ। ਨਹੀਂ ਨਹੀਂ, ਮਹੀਨਾ। ਹਾਂ।
3 ਦਿਨ ਦੀ ਕਿਸ਼ਤ ਆ ਫੋਰਮੈਨ ਯਾਰ, 1000 ਰੁਪਏ ਤੁਹਾਨੂੰ ਮਿਸਤਰੀ ਦਿਹਾੜੀ ਚੱਲਦੀ ਓ ਆ।
ਨਾ ਵੀ ਆ।
ਜੇ ਵਧੀਆ ਠੇਕਾ ਆ ਗਿਆ, ਕੁਛ ਕੀ ਚੱਕ ਹੋ ਜਾਂਦੀ ਕਿ ਨਹੀਂ? ਦੇਖ ਲਾ ਹੁਣ ਤਾਂ ਮੈਂ ਚਲਾ ਕੇ ਦੇਖ ਲਾ।
ਚਲਾ ਪਿੱਛੇ ਮੁੜ ਕੇ ਚਲਾ ਕੇ ਦੇਖ ਲੈ, ਪਿੱਛੇ ਖੜਾ ਮੋਟਰਸਾਈਕਲ ਮੈਂ ਚਲਾ
ਬਣਾਓ ਫਾਈਲਾਂ। ਚਲੋ।
ਮੇਰੇ ਤਾਂ ਪੈਨ ਕਾਰਡ ਆ ਜਾਵੇ ਮੰਗਾਇਆ ਮੇਰੇ ਕੋਲ, ਪੈਨ ਮੰਗਾਇਆ, ਪੈਨ ਕਾਰਡ ਮੰਗਾਇਆ, ਫਿਰ ਲਾ ਦੇ
ਹਾਂ।
ਸਕੂਟਰੀਆਂ ਦਾ ਕਿਆ ਹੈ?
ਪੈਲਸ ਦੇ ਸਾਹਮਣੇ ਆ ਬਾਈ, ਪੈਲਸ ਦੇ ਬਰਫ ਕਾਰਖਾਨੇ ਸਾਹਮਣੇ। ਇੱਥੇ ਭੋਜੇ ਮਾਜਰੇ ਵਾਲੀ ਦੁਕਾਨ ਹੁੰਦੀ ਸੀ ਬਾਈ। ਹੈ।
ਨਾ ਬਿੱਲੂ ਦਾ ਨੰਬਰ ਹੈ ਇਹ।
ਹਾਂ, ਨਾ ਨਾ, ਉਹਦਾ ਮੁੰਡਾ ਹੋਰ ਮੁੰਡੇ ਦਾ। ਵੀ ਸਾਡੇ ਭੈਣੀ ਵਾਲਾ ਮੁੰਡਾ ਵੀ ਲੱਗਿਆ ਵਾ ਪੰਮਾ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹ ਕੰਮ ਕਰਦਾ ਬਾਈ ਲੋਨ ਲੂਨਾਂ ਦੇ।
ਸਾਨੂੰ ਦੱਸ 3000 ਰੁਪਏ ਲੋਨ ਕਰਨਾ
ਮਸ਼ੀਨਾਂ ਤਾਂ ਬਹੁਤ ਰੱਖ ਲਏ ਤਾਂ ਮੇਰੇ ਗੁੱਠੇ ਨਹੀਂ ਲੋਟ ਆਉਂਦੇ ਹੈ ਤਾਂ ਮੈਂ ਕਿ ਨਹੀਂ ਕਹਿੰਦੇ ਹੈ ਫੋਰਮੈਨ।
ਹੂੰ। ਹੋਰ ਕੀ। ਹਾਂ ਹਾਂ, ਅੰਗੂਠੇ ਘਸੇ ਹੋਏ ਆ, ਅੰਗੂਠੇ ਘਸੇ ਹੋਏ ਆ।
ਬਿਜਲੀ ਵਾਲੇ ਲੋਟ ਨਹੀਂ ਆਉਂਦੇ ਗੁੱਠੇ ਹੈ। ਵੈਲਡਿੰਗ ਵਾਲੇ ਦੇ ਮਾਲ ਲਵਾ ਦਈਏ, ਮਾਲ ਲਵਾ ਦੇ ਇਹਨਾਂ ਵੈਲਡਿੰਗ ਵਾਲੇ ਤੇ, ਸਾਹਮਣੇ ਵੈਲਡਿੰਗ ਵਾਲੇ ਹੈਗੇ ਕਿ ਨਹੀਂ ਪੰਮੇ ਬਾਈ?
ਹੂੰ। ਜੋ ਮਰਜ਼ੀ ਸਮਝੀ ਅਗਲਾ।
ਭਾਈ ਨਹੀਂ ਬਸ ਆਈ ਆਪੇ।
ਹੂੰ। ਬਾਈ ਬਾਈ ਲਵਾਇਆ ਵਾ ਕੱਪ ਲੱਗ ਜਾਂਦਾ ਫਿਰ।
ਲੋਨ ਤਾਂ ਪਾਸ ਹੋ ਗਿਆ ਹਨਾ।
ਪੀਜ਼ਾ ਖਿਲਾ ਦੂੰਗਾ ਤੈਨੂੰ, ਚੱਲ ਕੋਈ ਨਾ, ਪੀਜ਼ਾ ਖਾ ਲੂੰਗਾ।
ਹਾਂ, ਮੇਰੀ ਤਾਂ ਪੀਜ਼ਾ ਵਾਲੀ ਉਹ ਪਾਰਟੀ ਆ, ਪੀਜ਼ਾ ਠੰਡਾ ਲਿਮਕਾ।
ਬਸ, ਹੋਰ ਕੋਈ ਨਾ ਮੰਗੀ।
ਨਾ ਆਪਾਂ ਖਾਣਾ, ਆਪਾਂ ਖਾਂਦੇ ਨਾ ਪੀਂਦੇ ਬਾਈ, ਸਿਰਫ ਪੀਜ਼ਾ ਔਰ ਠੰਡਾ ਬਸ। ਠੀਕ ਨਹੀਂ ਤੰਮੇ?
ਚੱਲ ਫਿਰ ਕੱਲ ਨੂੰ ਕਰ ਦੂੰਗਾ ਤੈਨੂੰ।
ਕਰ ਲੂ ਚਲੋ। ਹੋਰ ਉਹ ਤਾਂ ਹੈਗਾ ਚਮਕੌਰ ਨਾ ਨਾ ਉਹ
ਕੱਲ ਨੂੰ ਕਰੂੰਗਾ ਕੱਲ। ਉਹ ਵੀਰਵਾਰ ਦੇ ਦਿਨ ਕਰੂੰਗਾ ਕੱਲ।
ਉਹ ਵੀਰਵਾਰ।
ਹੈਗਾ ਹੈ।
ਉਹ ਵੀਰਵਾਰ ਦਿਨ।
ਅੱਛਾ, ਉਹ ਵੀਰਵਾਰ ਨੂੰ ਚੱਲ ਕੋਈ ਗੱਲ ਨਹੀਂ, ਆਨਲਾਈਨ ਹੀ ਮੰਗਾ ਲੈਂਦੇ।
ਆਨਲਾਈਨ
ਉਹ ਤਾਂ ਕੋਈ ਮੰਗਾਊਂਗਾ, ਬਾਈ ਉਹ ਮੰਗਾਊਂਗਾ ਮੈਂ।
ਅੱਜ ਆਪਣਾ ਆਫਰ ਆ, ਬੁੱਧਵਾਰ ਨੂੰ ਆਫਰ ਹੁੰਦੀ ਆ ਉਹਦੀ।
ਆਹੋ।
ਧੰਮੇ ਦਾ ਮਸ਼ੀਨਾਂ ਹੀ ਬਹੁਤ ਇਕੱਠੀਆਂ ਕਰਵਾਤੀਆਂ ਲੈ।
ਕਰੀਏ ਕਿਆ ਕੰਮ ਯਾਰ ਦਾ।
ਉਹ ਤਿੰਨ ਚੀਜ਼ਾਂ ਨਾ ਆਪਣੀ ਜੇਬ ਮਾ ਰੱਖ, ਬਟੂਏ ਚ।
ਲਾ, ਮਹੀਨੇ ਬਾਅਦ ਤਾਂ ਚੱਕਦਾ ਮੈਂ ਉਹ ਵੀ ਜੇ ਲੋੜ ਪੈ ਜਾਵੇ ਤਾਂ।
ਨੰਬਰ ਯਾਦ ਕਰ ਲੈ ਪਹਿਲਾਂ ਆਪਣਾ ਦਿਮਾਗ 'ਚ।
ਨਾ ਹੁਣ ਕੱਲੇ ਹੋ ਗਿਆ ਥੋੜਾ ਜਿਹਾ ਉਂਗਲਾਂ ਚੱਕ
ਬਸ।
ਐ ਹੁਣ ਤਾਂ ਮੈਂ ਕਹਿੰਦਾ ਹੋ ਲਿਆ ਕੰਮ, ਤਾਂ ਮੈਂ ਕਹਿੰਦਾ ਹੁਣ ਕਿਆ ਲੈਣਾ।
ਲਏ ਆ।
ਤੇ ਹੁਣ 5 ਸਾਲ ਲਈ ਆਰਾਮਦਾਰੀ ਆ ਹੁਣ।
3 ਸਾਲ ਆ। ਨਹੀਂ, ਤੁਸੀਂ 1 ਲੱਖ ਪਹਿਲਾਂ 1000 ਬਣਾਇਆ ਤਾਂ ਹੁਣ 1,08,000 ਬਣ ਗਿਆ।
ਹੂੰ ਹੂੰ।
ਦੁਬਾਰਾ ਗਿਆ।
ਥੋੜ੍ਹਾ ਜਿਹਾ ਇਹਦਾ ਸ਼੍ਰੀ ਰਾਮ ਦਾ ਵਿਆਜ ਥੋੜ੍ਹਾ ਜ਼ਿਆਦਾ ਹੈ।
ਅੱਛਾ।
ਫਾਈਲ ਤਿਆਰ ਹੋਣ ਲੱਗ ਗਈ ਬਾਈ।
ਇਹ ਜਿਹੜੇ ਲੋਨ ਕਰਦੇ ਥੋੜ੍ਹਾ ਜਿਹਾ ਵਿਆਜ ਜ਼ਿਆਦਾ ਇਹਦਾ, ਪਰ ਜੇ ਇਹਨਾਂ ਦਾ ਫਾਇਦਾ ਇਹ ਹੈ ਕਿ ਜੇ ਮੰਨ ਲਓ ਸਿਬਲ ਕੋਈ ਮਾੜਾ ਮੋਟਾ ਖਰਾਬ ਹੁੰਦੇ ਆਪਣਾ, ਇਹ ਲੰਘ ਜਾਂਦਾ ਇਹਦੇ ਵਿੱਚੋਂ, ਕੋਈ ਫਾਈਲ ਫੂਲ ਰੁਕਦੀ ਨਹੀਂ।
ਅੱਛਾ। ਚਲੋ ਵਾਧੂ ਕਰਾ ਲਵਾਂਗਾ, ਕੱਦਾ ਕਰਾ ਲਵਾਂਗਾ।
ਖਿੱਚ ਖਿੱਚ ਪੈਨ ਨੂੰ ਤਾਂ ਖਿੱਚ ਹੁਣ, ਸਪੀਡ ਕਰ ਪੈਨ ਦੀ।
ਮੇਰੀ ਸਕੂਲ
ਨਾ ਲਿਆਂਦੇ ਹੌਲੀ ਹੌਲੀ ਕਰਾਂਗੇ, ਕੰਮਾਂ ਨੂੰ ਮੁੜ ਕੇ ਨਹੀਂ ਆਉਂਦਾ।
ਮੈਂ ਇੱਕ ਤਾਂ ਅਕਾਊਂਟ ਖੁਲਵਾ ਲਈ ਆਪਣਾ ਹੁਣ,
ਹਾਂਜੀ, ਉਹ ਕਰਾ ਲਵਾਂਗੇ।
ਇੱਕ ਪੈਨ ਕਾਰਡ ਨਾਲ ਨੰਬਰ ਲਿੰਕ ਕਰਾ ਲਈ ਆਪਣਾ।
ਭਰ ਦੇ ਸਾਰੀ ਫਾਈਲ। ਧੰਮਾ ਬਾਈ ਫਾਈਲ ਤਾਂ ਨਾਲ ਦੀ ਨਾਲ ਸਾਈਨ।
ਕੀ ਆ ਮੈਂ
ਲੋੜ ਨਹੀਂ ਪੈਂਦਾ।
ਬਾਹਰ ਆ ਨਾ ਮੈਨੂੰ ਦੱਸ।
ਚੌਲ ਦੇ
ਤਾਂ ਤੇਰੇ ਲੱਗੀ ਉਹਨਾਂ ਤੇ ਮੈਨੂੰ ਲੱਗੀ।
ਮੈਂ ਨਵੇਂ ਵੀ ਲੱਗੀ ਜਾਣੀ ਤਾਂ ਮੈਂ ਔਰ ਪਾ ਲਿਆ ਮੈਂ ਤਾਂ ਪਤਾ ਦਾ ਹੀ ਆ।
ਹਾਂ, ਤਾਂ ਉਹਨਾਂ ਨੇ ਵੀਡੀਓ ਬਾਹਰ
ਪਾਰਟੀ ਹੋ ਗਈ ਅੱਜ ਤਾਂ ਧੰਮੇ ਕਹਿਣਾ ਹੈ ਧੰਮੇ।
ਉਹਦੇ ਰੈਡੀ ਦਾ ਗਿਆ ਬਾਹਰ ਨੂੰ ਕੋਈ
ਕਿਹੜਾ
ਤੰਨੇ
ਨਾ ਨਾ, ਕਿੱਥੇ ਗਿਆ ਬਾਹਰ ਹੀ ਜਾਣਾ।
ਟਾਈਮ ਲੱਗਿਆ ਉਹਨੇ ਠੀਕ ਆ ਤੈਨੂੰ।
ਨਾ ਵੀ ਆਏ ਰੱਖੇ।
ਹਾਂਜੀ।
ਉਹ ਕਿੱਥੇ ਗਿਆ ਇਹ?
ਆ ਉਹਦਾ ਵੀ 10 ਵਜੇ ਉਹਨੇ ਵਿੱਚ ਜਾਣੀ ਉਹਦਾ ਬਚਿਆ ਪਿਆ।
ਉਹਨਾਂ ਨੇ ਅੱਧੇ ਜਾ ਕੇ ਲਗਾਇਆ।
ਵਰਕਸ਼ਾਪ 'ਚ ਵੜ ਗਏ ਭਾਈ। ਕਿਹੜਾ ਬਾਈ ਧੰਮੇ ਵਾਲਾ
ਆਈ ਨਹੀਂ ਮਿਲਦਾ।
ਹੈ? ਆਹ ਬਾਈ
ਤਿਆਰ।
ਇਹਨੂੰ ਤਿਆਰ ਕਰ ਦੇ। ਚੱਲ ਬਾਈ
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਇੱਥੇ ਹੀ ਲਾਉਣੀ ਉਹ ਨਹੀਂ
ਧੰਮੇ ਲਵਾਓ ਭਾਈ। ਧੰਮੇ ਹਾਰ ਤਾਂ ਫੜ ਲਿਆ, ਧੰਮੇ ਹਾਰ
ਸੀਟ ਕਵਰ ਰਹਿ ਗਿਆ, ਲੈ ਕਰਨ ਆਇਆ।
ਆ ਵੀ
ਐ ਨਾ ਹਾਰ ਪਵਾ ਲਾ ਧੰਮੇ, ਐ ਨਾ ਕਰ ਯਾਰ।
ਹਾਰ ਵੀ ਪਾਵਾਂਗੇ।
ਲਾਉਂਗੇ।
ਅਭੀ ਫੜਾਵਾਂਗੇ।
ਹਾਂ ਨਾ।
ਤਿਆਰ ਹੋਣ ਲੱਗ ਗਿਆ ਗਿਆਨੀ, ਤਿਆਰ ਹੋਣ ਲੱਗ ਗਿਆ ਹਨਾ ਬਾਈ।
ਗਿਆ।
ਚਲੋ ਬਾਈ
ਲੈ ਭਾਈ।
ਚੰਗੀ ਤਰ੍ਹਾਂ ਬਾਈ ਨਾਟ ਬੋਲਟ ਕੱਸ ਦੇ ਤੇ ਇੱਕ ਵਾਰ, ਮੁੜ ਕੇ ਧੰਮੇ ਨੇ 4-5 ਸਾਲ ਬਾਅਦ ਦੇਖਣੇ ਆ।
ਹਾਂ ਹਾਂ ਵੀਰੇ, ਟੈਨਸ਼ਨ
ਹੈ ਤਾਂ ਮੈਂ
ਤਾਂ ਮੈਨੂੰ ਆਪਣੇ ਬਾਰੇ ਟੈਨਸ਼ਨ ਲੈਣੀ ਨਹੀਂ ਦੇਣੀ ਹੈਗੀ।
ਦੇਖ ਲਿਓ, ਟੈਨਸ਼ਨ ਨਾ ਪਾ ਦੇ ਧੰਮੇ ਨੂੰ। ਚੰਗੀ ਤਰ੍ਹਾਂ ਗੋਡੇ ਗੋਡੇ ਕੱਸ ਦੋ।
ਚੰਗੀ ਤਰ੍ਹਾਂ। ਅੱਛਾ, ਹੁਣ ਆਏਗਾ ਸੀਟ ਦਾ ਕਵਰ ਲਿਆ ਫੜ
ਜੋ ਸੀਟ ਕਾ ਬਣੇ।
ਤੇ ਪੰਜ ਪਿਆ ਰੱਖਿਆ ਮੈਂ।
ਚਲੋ ਬਾਈ ਬਹੁਤ ਔਖਾ ਲੋਨ ਫਸ ਹੋਇਆ ਤਾਂ ਮੈਂ ਹਨਾ।
ਉਹ ਲਿਆ, ਮੈਂ ਤੇ ਕੰਮ ਕਰਾਂ ਕਰਨੀ।
ਉਹ ਜੇ ਪੈਨ ਕਾਰਡ ਹੁੰਦਾ ਫਿਰ ਤਾਂ ਜਦੇ ਹੋ ਜਾਣਾ ਤਾ, ਆਧਾਰ ਕਾਰਡ ਕੋਲ ਤਾਂ ਫਿਰ ਟਾਈਮ ਲੱਗਦਾ।
ਹਾਂ
ਆ ਮੈਂ ਕਹਿਣਾ ਤੈਨੂੰ ਤਾਂ ਵੀ ਭੁੱਲ ਗਿਆ ਤੂੰ।
ਤਿਆਰੀ ਹੋਣ ਲੱਗ ਗਈ ਬਾਈ ਮੋਟਰਸਾਈਕਲ ਦੀ। ਤਾਂ ਮੇਰੇ ਸ਼ੀਸ਼ੇ ਸ਼ੂਸ਼ੇ ਲੱਗ ਗਏ।
ਐਂ ਤਾਂ ਦੇਖਦੇ ਤਾਂ ਕਰਨਾ।
ਹੈਂਡਲ ਦੱਸ ਬਾਈ ਤਾਂ ਮੈਂ ਕਿੱਥੇ ਕੁ ਰੱਖਣਾ, ਕਿੰਨਾ ਕੁ ਨੀਵਾਂ ਕਰਨਾ?
ਤਾਂ ਮੈਂ ਦੇਖ ਵੀਰੇ, ਨਾਰਮਲ ਕਰ ਦਈਏ।
ਹਾਂ ਉਹਨਾਂ ਕੇ ਕਰ ਦੋ ਜਿੰਨੇ ਕੁ ਹੈਗੇ ਆ।
ਬਾਈਕ ਚੜੀ ਗਿਆ ਨਾਰਮਲ।
ਨਾ ਨਾ, ਜ਼ਿਆਦਾ ਠੀਕ ਹੈ।
ਜ਼ਿਆਦਾ ਨਾ ਥੱਲੇ ਥੱਲੇ ਦੁਕਾਨ
ਉੱਚਾ ਕਰਕੇ ਇਹਨੇ ਕਿੱਥੇ ਲੈ ਕੇ ਜਾਣਾ, ਆਪਣੇ ਹਿਸਾਬ ਨਾਲ ਹੀ ਕਰ ਦੋ।
ਨਾਰਮਲ ਕਰਤਾ ਮੈਂ।
ਠੀਕ ਆ ਠੀਕ ਆ ਬਾਈ, ਤੁਹਾਨੂੰ ਤਾਂ ਪਤਾ ਰੋਜ਼ ਹੀ ਕੰਮ ਕਰਦੇ ਸੀ।
ਲੈ ਬਾਈ ਧੰਮੇ, ਨੰਬਰ ਪਲੇਟਾਂ ਵੀ ਗਈਆਂ ਅਲੱਗ।
ਹਾਂਜੀ, ਉੱਥੇ ਸੀਗੇ। ਆ ਗਏ ਸੀ 1:30 ਵਜੇ ਉਸੇ ਰਾਤ। ਹਾਂਜੀ, 1:30 ਵਜੇ ਆ ਗਏ ਸੀਗੇ, ਕੱਲ੍ਹ ਪਾਠ ਰਖਾ ਤਾ। ਹਾਂਜੀ, ਕੱਲ੍ਹ ਵੀ ਪਾਠ ਰਖਵਾ ਕੇ ਆਏ ਨੇ ਉਹ। ਹਾਂਜੀ।
ਹੋਰ ਠੀਕ ਹੋ?
ਠੀਕ ਹੈ ਜੀ।
ਅਸੀਂ ਉੱਥੇ ਹੀ ਆਉਂਦੇ ਸੀ।
ਲਓ ਜੀ। ਧੰਮੇ ਵਧਾਈਆਂ ਹੋ ਗਈਆਂ ਭਾਈ, ਆ ਜਾ।
ਲੈ ਵੀਰੇ, ਤੇਲ ਪਵਾ ਲਓ, ਠੀਕ ਹੈ? ਪੈਟਰੋਲ ਪਵਾ ਲਓ।
ਹੈਂ, ਚੱਲੀਏ, ਪੌਣ ਲੰਘ ਗਈ, ਪੌਣ ਲੰਘ ਗਈ ਗਿਆਨੀ।
ਇੱਕ ਇੱਥੇ ਖੜਾ ਦੇ।
ਨਹੀਂ ਨਹੀਂ, ਤੇਲ ਪਵਾ ਲੈ, ਮੈਂ ਖੜਾ ਉੱਥੇ।
ਗਿਆਨੀ, ਪੌਣ ਲੰਘ ਗਈ, ਚੱਲੀਏ। ਚਲੋ ਬਾਈ, ਮਿਲਦੇ ਆ ਤੁਹਾਨੂੰ ਹੁਣ ਅਗਲੇ ਵਲੌਗ 'ਚ। ਸਾਰੇ ਸਤਿ ਸ੍ਰੀ ਅਕਾਲ। ਤਾਂ ਮੈਂ ਟੈਂਕੀ ਫੁੱਲ ਕਰਾ ਲਾਂ, ਹੈਂ?
ਮਸਲੇ ਬਹੁਤ ਆ।
ਮਸਲੇ ਬਹੁਤ ਆ ਤਾਂ ਮਗਰ। ਬਾਈ ਧੰਮੇ ਨੇ ਕਢਾ ਲਿਆ ਮੋਟਰਸਾਈਕਲ ਹੁਣ। ਤਾਂ ਮੈਂ ਪਾਰਟੀ। ਠੀਕ ਆ। ਬਹੁਤ ਵਾਧਾ ਦੇਵੇ ਬਾਈ ਤੈਨੂੰ ਤੇਰਾ ਮੋਟਰਸਾਈਕਲ। ਬੰਤ ਨੇ ਬਾਈ ਦੋਸਤ। ਤਾਂ ਮੈਂ ਘਰ ਨੂੰ ਚੱਲੀ ਹੁਣ, ਹਨਾ? ਸਿੱਧਾ ਹੀ ਘਰ, ਬਾਈ ਹੈਂਡ, ਬਾਈ ਹੈਂਡ ਮਿਲਾਂਗੇ ਹੁਣ ਸ਼ੀਰੇ ਨੂੰ ਕੱਲ੍ਹ ਨੂੰ। ਹੈਂ? ਸ਼ੀਰੇ ਨੂੰ ਬਾਈ ਹੈਂਡ। ਚਲੋ ਬਾਈ, ਮੇਰਾ ਮੋਟਰਸਾਈਕਲ ਬਾਈ 14 ਮਾਡਲ ਆ ਇਹ, 10ਵਾਂ ਮਹੀਨਾ 15 ਤਰੀਕ, ਇੰਜਨ ਨਾਲ ਦਾ ਹੀ ਹੈ ਬਾਈ। ਪਰ ਇਹ ਮੋਟਰਸਾਈਕਲ ਮਿਲਦੇ ਨਹੀਂ, ਇਹ ਐਵਰੇਜ ਬਹੁਤ ਆ ਉਹਨਾਂ ਦੀ। ਬੰਦ ਹੋ ਗਏ ਤੇ ਥੋੜ੍ਹੇ ਕੁ ਚਿਰ ਚੱਲੇ। ਚਲੋ, ਇਹ ਵੀ ਆ ਗਿਆ ਗਿਆਨੀ।